ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਅੱਜ ਦੀ ਇਸ ਵੀਡੀਓ ਦੇ ਵਿੱਚ। ਅੱਜ ਦੀ ਇਹ ਵੀਡੀਓ ਜੋ ਤੁਹਾਡੇ ਲਈ ਲੈ ਕੇ ਆਏ ਆ, ਇਹ ਯੂਪੀ ਦੇ ਮੁਰਾਦਾਬਾਦ ਸ਼ਹਿਰ ਦੀ ਸਟੋਰੀ ਹੈ। ਇਹ ਉਹੀ ਮੁਰਾਦਾਬਾਦ ਸ਼ਹਿਰ ਜੋ ਕਿ ਪਿੱਤਲ ਦੇ ਕਾਰੋਬਾਰ ਲਈ ਕਾਫੀ ਜ਼ਿਆਦਾ ਮਸ਼ਹੂਰ ਹੈ। ਇੱਕ ਦਿਨ ਇਸ ਦੀ ਸਟੋਰੀ ਮੈਂ ਹੋਰ ਵੀ ਸੁਣਾਈ ਸੀ, ਜਿਸ ਦੇ ਵਿੱਚ ਇੱਕ ਪਿੱਤਲ ਦੇ ਕਾਰੋਬਾਰੀ ਦਾ ਕਤਲ ਕਰ ਦਿੱਤਾ ਗਿਆ ਸੀ। ਉਸਦੇ ਘਰ ਦੇ ਵਿੱਚ ਹੀ ਰਾਤ ਨੂੰ ਸੁੱਤਿਆਂ ਪਿਆਂ ਉਸਦੇ ਚਾਕੂ ਮਾਰੇ ਗਏ ਸੀ। ਜੇ ਤੁਸੀਂ ਉਹ ਸਟੋਰੀ ਨਹੀਂ ਸੁਣੀ ਤਾਂ ਆਪਣੇ ਚੈਨਲ ਦੇ ਉੱਤੇ ਉਹ ਵੀ ਸਟੋਰੀ ਹੈ, ਤੁਸੀਂ ਉਹ ਵੀ ਸੁਣ ਸਕਦੇ ਹੋ। ਤਾਂ ਜੇ ਗੱਲ ਕਰੀਏ ਇਸ ਸਟੋਰੀ ਦੀ, ਇਸ ਸਟੋਰੀ ਦੀ ਸ਼ੁਰੂਆਤ ਹੁੰਦੀ ਹੈ ਪਾਕਬੜਾ ਪੁਲਿਸ ਸਟੇਸ਼ਨ ਦੇ ਇੱਕ ਇਲਾਕੇ ਤੋਂ, ਜਿੱਥੇ ਕਿ ਲੋਕਾਂ ਨੂੰ ਸਵੇਰੇ ਇੱਕ ਲਾਵਾਰਿਸ ਲਾਸ਼ ਮਿਲਦੀ ਹੈ। ਲੋਕ ਚੈੱਕ ਕਰਦੇ ਆ, ਜਦੋਂ ਆਲੇ ਦੁਆਲੇ ਕੁਝ ਪਤਾ ਨਹੀਂ ਲੱਗਦਾ ਕਿ ਕਿਸ ਦੀ ਲਾਸ਼ ਹੋ ਸਕਦੀ ਹੈ, ਤਾਂ ਫਿਰ ਉਹ ਪੁਲਿਸ ਸਟੇਸ਼ਨ ਦੇ ਵਿੱਚ ਵੀ ਫੋਨ ਕਰ ਦਿੰਦੇ ਆ। ਪੁਲਿਸ ਸਟੇਸ਼ਨ ਤੋਂ ਅਧਿਕਾਰੀ ਪਹੁੰਚਦੇ ਆ, ਆ ਕੇ ਫਿਰ ਉਹ ਛਾਣਬੀਣ ਸ਼ੁਰੂ ਕਰਦੇ ਆ। ਤਾਂ ਉਹਨਾਂ ਨੂੰ ਪਤਾ ਲੱਗਦਾ ਕਿ ਜਿਸ ਦੀ ਇਹ ਲਾਸ਼ ਆ, ਉਸ ਇਨਸਾਨ ਦਾ ਕਤਲ ਗਲੇ ਦੇ ਉੱਤੇ ਚਾਕੂ ਮਾਰ ਕੇ ਕੀਤਾ ਗਿਆ, ਕਿਉਂਕਿ ਉਸ ਦਾ ਗਲਾ ਕਿਸੇ ਤਿੱਖੀ ਚੀਜ਼ ਨਾਲ ਕੱਟਿਆ ਹੁੰਦਾ। ਤਾਂ ਸ਼ਨਾਖਤ ਕੀਤੀ ਜਾਂਦੀ ਹੈ। ਸ਼ਨਾਖਤ ਤੋਂ ਬਾਅਦ ਘਰ ਦਾ ਪਤਾ ਲੱਗਦਾ ਉਸਦਾ। ਫਿਰ ਘਰਦਿਆਂ ਨੂੰ ਬੁਲਾਇਆ ਜਾਂਦਾ, ਘਰਦਿਆਂ ਨੂੰ ਲਾਸ਼ ਦਿਖਾਈ ਜਾਂਦੀ ਹੈ, ਤਾਂ ਘਰ ਦੇ ਪਹਿਚਾਣਦੇ ਆ ਕਿ ਹਾਂ, ਇਹ ਸਾਡੇ ਹੀ ਕਿਸੇ ਬੰਦੇ ਦੀ ਲਾਸ਼ ਹੈ। ਤਾਂ ਪੁਲਿਸ ਸ਼ਨਾਖਤ ਕਰਦੀ ਹੈ। ਸ਼ਨਾਖਤ ਤੋਂ ਬਾਅਦ ਹੋਰ ਵੀ ਤਫਤੀਸ਼ ਕੀਤੀ ਜਾਂਦੀ ਹੈ ਤੇ ਤਫਤੀਸ਼ ਦੇ ਵਿੱਚ ਸਾਹਮਣੇ ਆਉਂਦਾ ਕਿ ਜਿਸ ਦੀ ਇਹ ਲਾਸ਼ ਆ, ਉਸ ਦਾ ਕਤਲ ਚੋਰੀ ਲਈ ਕੀਤਾ ਹੋ ਸਕਦਾ, ਕਿਉਂਕਿ ਜਿਹੜੀ ਉਹ ਲਾਸ਼ ਮਿਲੀ ਆ, ਉਸਦੇ ਨਾ ਤਾਂ ਕੋਈ ਜੇਬ ਦੇ ਵਿੱਚ ਪੈਸੇ ਮਿਲਦੇ ਆ, ਨਾ ਹੀ ਕੋਈ ਕੀਮਤੀ ਸਮਾਨ, ਉਸਦਾ ਫੋਨ ਵਗੈਰਾ ਸਭ ਕੁਝ ਗਾਇਬ ਹੁੰਦਾ। ਤੇ ਪੁਲਿਸ ਇੱਕ ਪਾਸੇ ਇਹ ਪੱਖ ਤੋਂ ਵੀ ਜਾਂਚ ਕਰਦੀ ਹੈ ਤੇ ਦੂਜੇ ਪਾਸੇ ਪੁਲਿਸ ਸੋਚਦੀ ਹੈ ਕਿ ਇਹ ਕਤਲ ਵੀ ਹੋ ਸਕਦਾ, ਕਿਉਂਕਿ ਅੱਜ ਕੱਲ੍ਹ ਜਿਹੜੇ ਕਾਤਲ ਨੇ ਉਹ ਬਹੁਤ ਜ਼ਿਆਦਾ ਸ਼ਾਤਰ ਨੇ, ਕੀ ਪਤਾ ਹੋ ਸਕਦਾ ਕਿ ਕਾਤਲ ਇਸ ਨੂੰ ਜਾਣ ਕੇ ਚੋਰੀ ਦਿਖਾਉਣਾ ਚਾਹੁੰਦਾ ਹੋਵੇ। ਤਾਂ ਪੁਲਿਸ ਘਰਦਿਆਂ ਤੋਂ ਪੁੱਛਗਿੱਛ ਸ਼ੁਰੂ ਕਰਦੀ ਹੈ। ਘਰਦਿਆਂ ਦੀ ਮੁੱਢਲੀ ਪੁੱਛਗਿੱਛ ਤੋਂ ਪੁਲਿਸ ਨੂੰ ਪਤਾ ਲੱਗਦਾ ਕਿ ਜੋ ਇਹ ਇਨਸਾਨ ਜਿਸ ਦੀ ਇਹ ਲਾਸ਼ ਸੀਗੀ, ਉਹ ਇੱਕ ਈ ਰਿਕਸ਼ਾ ਚਾਲਕ ਸੀ, ਉਹ ਈ ਰਿਕਸ਼ਾ ਚਲਾਉਂਦਾ ਸੀਗਾ। ਤਾਂ ਪੁਲਿਸ ਉੱਥੇ ਫਿਰ ਸੀਸੀਟੀਵੀ ਵਗੈਰਾ ਚੈੱਕ ਕਰਦੀ ਹੈ ਤਾਂ ਕਿ ਕੋਈ ਵੀਡੀਓ ਵਗੈਰਾ ਦੇ ਵਿੱਚ ਕਾਤਲ ਜਾਂ ਫਿਰ ਇਸ ਦਾ ਪਤਾ ਲੱਗ ਸਕੇ ਕਤਲ ਦਾ। ਤਾਂ ਜਿੱਥੇ ਉਹ ਲਾਸ਼ ਮਿਲਦੀ ਹੈ ਤਾਂ ਆਲੇ ਦੁਆਲੇ ਪੁਲਿਸ ਨੂੰ ਉੱਥੇ ਕੋਈ ਵੀ ਸੀਸੀਟੀਵੀ ਕੈਮਰਾ ਨਹੀਂ ਮਿਲਦਾ। ਤਾਂ ਫਿਰ ਜਿਹੜੀ ਇਹ ਜਾਂਚ ਹੁੰਦੀ ਹੈ, ਇਹ ਉੱਥੇ ਇੱਕ ਤਰ੍ਹਾਂ ਰੁਕ ਕੇ ਰਹਿ ਜਾਂਦੀ ਹੈ, ਕਿਉਂਕਿ ਨਾ ਤਾਂ ਕਾਤਲ ਮਿਲ ਰਿਹਾ, ਨਾ ਹੀ ਕੋਈ ਚੋਰ ਵਗੈਰਾ ਇਹੋ ਜਿਹਾ, ਕਿਉਂਕਿ ਸਾਰਿਆਂ ਤੋਂ ਪੁੱਛਗਿੱਛ ਕੀਤੀ ਜਾਂਦੀ, ਜਿਨ੍ਹਾਂ ਜਿਨ੍ਹਾਂ ਦਾ ਵੀ ਸ਼ੱਕ ਹੁੰਦਾ ਪੁਲਿਸ ਨੂੰ, ਤਾਂ ਕੁਛ ਨਹੀਂ ਪਤਾ ਲੱਗਦਾ। ਤਾਂ ਫਿਰ ਥੋੜ੍ਹਾ ਟਾਈਮ ਲੰਘਦਾ, ਤਾਂ ਫਿਰ ਮੁਰਾਦਾਬਾਦ ਦੇ ਇੱਕ ਮਾਇਨਾ ਚੋਰ ਪੁਲਿਸ ਸਟੇਸ਼ਨ ਦੇ ਵਿੱਚ ਵੀ ਇਸੇ ਤਰ੍ਹਾਂ ਦੀ ਇੱਕ ਖਬਰ ਆਉਂਦੀ ਹੈ ਕਿ ਇੱਕ ਲਾਸ਼, ਲਾਵਾਰਿਸ ਲਾਸ਼ ਪਈ ਹੈ। ਤਾਂ ਉੱਥੋਂ ਵੀ ਜਦੋਂ ਪੁਲਿਸ ਜਾ ਕੇ ਚੈੱਕ ਕਰਦੀ ਹੈ ਤਾਂ ਉੱਥੇ ਵੀ ਇੱਕ ਲਾਸ਼ ਜਿਸਦਾ ਗਲਾ ਕੱਟਿਆ ਹੁੰਦਾ ਉਹ ਮਿਲਦੀ ਹੈ।
ਤਾਂ ਪੁਲਿਸ ਆਲੇ ਦੁਆਲੇ ਉਸਦਾ ਵੀ ਚੈੱਕ ਕਰਦੀ ਆ, ਉਸਦੀ ਵੀ ਸ਼ਨਾਖਤ ਕੀਤੀ ਜਾਂਦੀ ਆ, ਉਸਦਾ ਵੀ ਪਰਿਵਾਰ ਮਿਲਦਾ। ਤੇ ਪੁਲਿਸ ਜਦੋਂ ਫਿਰ ਕਿਸੇ ਵੀ ਸਿੱਟੇ ਤੇ ਨਹੀਂ ਪਹੁੰਚਦੀ, ਕਿਉਂਕਿ ਪੁਲਿਸ ਵੱਲੋਂ ਉੱਥੇ ਵੀ ਇਨਵੈਸਟੀਗੇਸ਼ਨ ਕੀਤੀ ਜਾਂਦੀ ਆ ਤੇ ਪਹਿਲਾਂ ਵਾਲਾ ਜਿਹੜਾ ਮਾਮਲਾ ਸੀ ਉੱਥੇ ਵੀ, ਤਾਂ ਇਹ ਦੋਨੋਂ ਅਲੱਗ-ਅਲੱਗ ਥਾਣੇ ਹੋਣ ਕਰਕੇ ਪਹਿਲਾਂ ਤਾਂ ਇਹਨਾਂ ਦੇ ਕੇਸਾਂ ਦੇ ਵਿੱਚ ਕੋਈ ਕੁਛ ਪਤਾ ਨਹੀਂ ਲੱਗਦਾ। ਤਾਂ ਫਿਰ ਜਿਹੜੇ ਮਾਇਨਾ ਠੋਰ ਵਾਲੇ ਥਾਣੇ ਦੇ ਪੁਲਿਸ ਸਟੇਸ਼ਨ ਦੇ ਲੋ- ਪੁਲਿਸ ਵਾਲੇ ਹੁੰਦੇ ਆ, ਉਹਨਾਂ ਨੂੰ ਪਤਾ ਲੱਗਦਾ ਕਿ ਇੱਦਾਂ ਦਾ ਇੱਕ ਮਾਮਲਾ ਪਹਿਲਾਂ ਪਾਕਬੜਾ ਪੁਲਿਸ ਸਟੇਸ਼ਨ ਦੇ ਵਿੱਚ ਵੀ ਆਇਆ ਸੀ। ਤਾਂ ਫਿਰ ਉਹ ਉੱਥੇ ਦੇ ਪੁਲਿਸ ਅਧਿਕਾਰੀਆਂ ਨਾਲ ਗੱਲ ਕਰਦੇ ਆ ਤੇ ਇਸ ਮਾਮਲੇ ਨੂੰ ਦੋਨਾਂ ਨੂੰ ਜੋੜ ਕੇ ਦੇਖਣ ਲੱਗਦੇ ਆ। ਤਾਂ ਜਦੋਂ ਇਹ ਦੋਨਾਂ ਮਾਮਲਿਆਂ ਨੂੰ ਜੋੜ ਕੇ ਦੋਨਾਂ ਦੀਆਂ ਫਾਈਲਸ ਵਗੈਰਾ ਸ਼ੇਅਰ ਕੀਤੀਆਂ ਜਾਂਦੀਆਂ ਨੇ, ਤਾਂ ਪੁਲਿਸ ਨੂੰ ਕਾਫੀ ਜ਼ਿਆਦਾ ਇਹਦੇ ਵਿੱਚ ਕਾਮਨ ਚੀਜ਼ਾਂ ਮਿਲਦੀਆਂ ਨੇ। ਸਭ ਤੋਂ ਪਹਿਲਾਂ ਤਾਂ ਪੁਲਿਸ ਨੂੰ ਪਤਾ ਲੱਗਦਾ ਕਿ ਜਿਹੜਾ ਇਹ ਹੱਤਿਆ ਕੀਤੀ ਗਈ ਹੈ, ਇਹਨਾਂ ਦਾ ਕਤਲ ਕੀਤਾ ਗਿਆ ਦੋਨੋਂ ਇਨਸਾਨਾਂ ਦਾ, ਤਾਂ ਇਹ ਚਾਕੂ ਨਾਲ ਕੀਤਾ ਗਿਆ, ਕਿਉਂਕਿ ਦੋਨਾਂ ਦੇ ਗਲ ਦੇ ਉੱਤੇ ਸੇਮ ਕੱਟ ਹੁੰਦੇ ਆ ਜਿਹੜਾ ਪੋਸਟਮਾਰਟਮ ਰਿਪੋਰਟ ਦੇ ਵਿੱਚ ਆਉਂਦਾ। ਇੱਦਾਂ ਲੱਗਦਾ ਕਿ ਇੱਕੇ ਤਰ੍ਹਾਂ ਦੇ ਹਥਿਆਰ ਨਾਲ ਕਤਲ ਕੀਤਾ ਹੋ ਸਕਦਾ, ਕਿਉਂਕਿ ਜੇ ਤਲਵਾਰ ਨਾਲ ਕੱਟਾਂਗੇ ਤਾਂ ਹੋਰ ਤਰ੍ਹਾਂ ਦਾ ਜ਼ਖਮ ਹੁੰਦਾ, ਜੇ ਕਿਸੇ ਹੋਰ ਚੀਜ਼ ਨਾਲ ਕੱਟਦੇ ਹਾਂ ਤਾਂ ਹੋਰ ਤਰ੍ਹਾਂ ਦਾ ਹੁੰਦਾ, ਜੇ ਚਾਕੂ ਨਾਲ ਕੱਟਦੇ ਹਾਂ ਪਤਲਾ ਜ਼ਖਮ ਜਿਵੇਂ ਦਾ ਹੁੰਦਾ। ਤਾਂ ਇਹ ਤਾਂ ਨਹੀਂ ਕਹਿ ਸਕਦੇ ਕਿ ਇੱਕੇ ਹਥਿਆਰ ਨਾਲ ਹੋਇਆ, ਇੱਕ ਤਰ੍ਹਾਂ ਦੇ ਹਥਿਆਰ ਨਾਲ, ਜਾਣੀ ਕਿ ਇੱਕ ਚਾ ਇੱਕ ਤਰ੍ਹਾਂ ਚਾਕੂ ਨਾਲ ਹੀ ਕਤਲ ਕੀਤੇ ਗਏ ਹੁੰਦੇ ਇਹਨਾਂ ਦੇ ਗਲਾ ਕੱਟ ਕੇ। ਤਾਂ ਫਿਰ ਇੱਕ ਇਹਨਾਂ ਨੂੰ ਗੱਲ ਹੋਰ ਪਤਾ ਲੱਗਦੀ, ਜਿਵੇਂ ਕਿ ਪਹਿਲਾਂ ਵਾਲਾ ਜਿਹੜਾ ਇਨਸਾਨ ਸੀ ਜਿਸ ਦਾ ਕਤਲ ਹੋਇਆ ਸੀ, ਉਹ ਈ ਰਿਕਸ਼ਾ ਚਲਾਉਂਦਾ ਸੀ, ਤਾਂ ਜਿਹੜਾ ਦੂਜਾ ਉਹ ਵੀ ਈ ਰਿਕਸ਼ਾ ਹੀ ਚਲਾਉਂਦਾ ਹੁੰਦਾ, ਘਰਦਿਆਂ ਤੋਂ ਪਤਾ ਲੱਗਦਾ। ਹੁਣ ਦੋ ਚੀਜ਼ਾਂ ਜਾਂ ਤਾਂ ਕੋਇਨਸੀਡੈਂਸ ਲਗਾ ਲਓ, ਹੈ ਨਾ, ਹੋ ਸਕਦੀਆਂ, ਜਾਂ ਫਿਰ ਇਹਨਾਂ ਦੇ ਵਿੱਚ ਕੋਈ ਕਨੈਕਸ਼ਨ ਵੀ ਹੋ ਸਕਦਾ। ਪਰ ਪੁਲਿਸ ਕਾਫੀ ਜ਼ਿਆਦਾ ਜਾਂਚ ਕਰਦੀ ਆ, ਉਹਨਾਂ ਦਾ ਇਹ ਦੋਨਾਂ ਦਾ ਆਪਸ ਦੇ ਵਿੱਚ ਇਹਨਾਂ ਗੱਲਾਂ ਤੋਂ ਬਿਨਾਂ ਹੋਰ ਕੋਈ ਕਨੈਕਸ਼ਨ ਨਹੀਂ ਹੁੰਦਾ। ਦੋਨੇ ਇੱਕ ਦੂਜੇ ਨੂੰ ਬਿਲਕੁਲ ਵੀ ਜਾਣਦੇ ਨਹੀਂ, ਕੁਛ ਨਹੀਂ। ਤਾਂ ਪੁਲਿਸ ਨੂੰ ਇੱਕ ਵਾਰ ਤਾਂ ਲੱਗਦਾ ਕਿ ਇਹ ਕੇਸ ਇੱਕ ਦਿਸ਼ਾ ਵੱਲ ਨੂੰ ਜਾ ਰਿਹਾ, ਤਾਂ ਪਰ ਫਿਰ ਇੱਕ ਥਾਵੇਂ ਆ ਕੇ ਰੁਕ ਜਾਂਦਾ, ਇੱਕ ਜਗ੍ਹਾ ਤੇ ਆ ਕੇ ਰੁਕ ਜਾਂਦਾ। ਤਾਂ ਥੋੜ੍ਹਾ ਟਾਈਮ ਲੰਘਦਾ, ਤਾਂ ਸੱਤ ਸਤੰਬਰ ਦੋ ਹਜ਼ਾਰ ਤੇਈ ਨੂੰ ਇੱਕ ਮੁੰਡਾ ਪੁਲਿਸ ਸਟੇਸ਼ਨ, ਪੁਲਿਸ ਸਟੇਸ਼ਨ ਦਾ ਨਾਮ ਆ ਮੁੰਡਾ ਪੁਲਿਸ ਸਟੇਸ਼ਨ, ਇਹ ਵੀ ਮੁਰਾਦਾਬਾਦ ਦਾ ਹੀ ਪੁਲਿਸ ਸਟੇਸ਼ਨ ਆ, ਉਸ ਦੇ ਵਿੱਚ ਇੱਕ ਫੋਨ ਕਾਲ ਆਉਂਦੀ ਆ। ਫੋਨ ਕਾਲ ਤੇ ਦੱਸਿਆ ਜਾਂਦਾ ਕਿ ਕੋਈ ਬੰਦਾ ਖੂਹ ਦੇ ਵਿੱਚ ਡਿੱਗਿਆ ਹੋਇਆ ਤੇ ਵਿੱਚੋਂ ਆਵਾਜ਼ਾਂ ਆ ਰਹੀਆਂ ਨੇ। ਤਾਂ ਮੌਕੇ ਤੇ ਪੁਲਿਸ ਦੇ ਅਧਿਕਾਰੀ ਉੱਥੇ ਪਹੁੰਚਦੇ ਆ, ਜਾ ਕੇ ਦੇਖਿਆ ਜਾਂਦਾ ਤਾਂ ਅੰਦਰ ਇੱਕ ਇਨਸਾਨ ਚੀਕਾਂ ਮਾਰ ਰਿਹਾ ਹੁੰਦਾ ਖੂਹ ਦੇ ਵਿੱਚ। ਤਾਂ ਪੁਲਿਸ ਆਪਣੀ ਟੀਮ ਬੁਲਾਉਂਦੀ ਆ, ਆਪਣੇ ਅਜਿਹੇ ਬੰਦੇ ਬੁਲਾਉਂਦੇ ਆ ਜਿਹੜੇ ਉਹਨੂੰ ਅੰਦਰੋਂ ਕੱਢ ਸਕਣ। ਤਾਂ ਫਟਾਫਟ ਇੰਤਜ਼ਾਮ ਕੀਤਾ ਜਾਂਦਾ ਤੇ ਉਸ ਬੰਦੇ ਨੂੰ ਅੰਦਰੋਂ ਜਦੋਂ ਮਤਲਬ ਕਿ ਜਿਹੜੇ ਟੀਮ ਦੇ ਮੈਂਬਰ ਨੇ ਅੰਦਰ ਪਹੁੰਚਦੇ, ਦੇਖਦੇ ਆ ਕਿ ਉੱਥੇ ਇੱਕ ਇਨਸਾਨ ਜੋ ਕਿ ਖੂਨ ਦੇ ਵਿੱਚ ਲੱਥ-ਪੱਥ ਹੋਇਆ ਪਿਆ, ਉਸਦੇ ਵੀ ਗਲੇ ਦੇ ਉੱਤੇ ਇੱਕ ਕੱਟ ਦਾ ਨਿਸ਼ਾਨ ਹੁੰਦਾ ਤੇ ਉਹਦੀਆਂ ਹੱਡੀਆਂ ਵਗੈਰਾ ਟੁੱਟੀਆਂ ਪਈਆਂ ਹੁੰਦੀਆਂ। ਤਾਂ ਉਹਨੂੰ ਫਟਾਫਟ ਬਾਹਰ ਕੱਢਿਆ ਜਾਂਦਾ। ਬਾਹਰ ਕੱਢ ਕੇ ਦੇਖਿਆ ਜਾਂਦਾ, ਉਹ ਬੋਲਣ ਦੀ ਮਤਲਬ ਕਿ ਹਾਲਾਤ ਦੇ ਵਿੱਚ ਨਹੀਂ ਹੁੰਦਾ ਕਿ ਕੋਈ ਬਿਆਨ ਵਗੈਰਾ ਦੇ ਸਕੇ। ਤਾਂ ਫਟਾਫਟ ਪੁਲਿਸ ਉਹਨੂੰ ਫਿਰ ਹਸਪਤਾਲ ਪਹੁੰਚਾ ਦਿੰਦੀ ਹੈ।
ਹਸਪਤਾਲ ਪਹੁੰਚਾਇਆ ਜਾਂਦਾ, ਡਾਕਟਰ ਉਹਨੂੰ ਦੱਸਦੇ ਆ ਪੁਲਿਸ ਨੂੰ ਕਿ ਇਹ ਬੋਲ ਨਹੀਂ ਸਕਦਾ ਹਾਲੇ, ਇਹਦਾ ਟਰੀਟਮੈਂਟ ਵਗੈਰਾ ਕਰਨਾ ਪੈਣਾ, ਤਾਂ ਫਿਰ ਸ਼ਾਇਦ ਕੁਝ ਬੋਲ ਸਕੇ, ਕਿਉਂਕਿ ਉਸਦੇ ਗਲੇ ਦੇ ਉੱਤੇ ਕੱਟ ਲੱਗਿਆ ਹੁੰਦਾ। ਤਾਂ ਦੋ ਤਿੰਨ ਦਿਨ ਉਹਦਾ ਟਰੀਟਮੈਂਟ ਚੱਲਦਾ ਤਾਂ ਤਿੰਨ ਦਿਨਾਂ ਬਾਅਦ ਫਿਰ ਪੁਲਿਸ ਕੋਲੇ ਡਾਕਟਰਾਂ ਦਾ ਫੋਨ ਆਉਂਦਾ ਹਸਪਤਾਲ ਚੋਂ, ਤਾਂ ਦੱਸਿਆ ਜਾਂਦਾ ਕਿ ਉਹ ਜਿਹੜਾ ਬੰਦਾ ਤੁਸੀਂ ਭਰਤੀ ਕਰਾ ਕੇ ਗਏ ਸੀ ਉਹ ਬੋਲਣ ਲੱਗ ਗਿਆ। ਤਾਂ ਪੁਲਿਸ ਪਹੁੰਚਦੀ ਹੈ ਮੌਕੇ ਤੇ, ਜਾ ਕੇ ਉੱਥੇ ਉਹਦੇ ਬਿਆਨ ਲਏ ਜਾਂਦੇ ਆ। ਪੁਲਿਸ ਫਿਰ ਬਿਆਨ ਲੈਂਦੀ ਆ ਤੇ ਬਿਆਨਾਂ ਦੇ ਵਿੱਚ ਉਹਤੋਂ ਪੁੱਛਿਆ ਜਾਂਦਾ ਕਿ ਤੂੰ ਉਸ ਜਗ੍ਹਾ ਤੇ ਕਿਵੇਂ ਪਹੁੰਚਿਆ, ਖੂਹ ਦੇ ਵਿੱਚ ਕਿਵੇਂ ਡਿੱਗ ਗਿਆ ਤੇ ਤੇਰੇ ਗਲੇ ਦੇ ਉੱਤੇ ਕੱਟ ਦਾ ਨਿਸ਼ਾਨ ਕਿਵੇਂ ਆ। ਤਾਂ ਫਿਰ ਉਹ ਪੁਲਿਸ ਨੂੰ ਜਿਹੜੀਆਂ ਗੱਲਾਂ ਦੱਸਦਾ ਤਾਂ ਪੁਲਿਸ ਨੂੰ ਹੈਰਾਨ ਕਰ ਦਿੰਦੀਆਂ, ਕਿਉਂਕਿ ਉਹ ਪੁਲਿਸ ਨੂੰ ਦੱਸਦਾ ਕਿ ਮੈਂ ਇੱਕ ਦਿਨ ਜਿਹੜਾ ਦਿੱਲੀ ਲਖਨਊ ਹਾਈਵੇ ਹੈ ਉਸ ਦੇ ਉੱਤੇ ਜਾ ਰਿਹਾ ਸੀ ਆਪਣਾ ਰਿਕਸ਼ਾ ਲੈ ਕੇ, ਤਾਂ ਮੈਨੂੰ ਇੱਕ ਇਨਸਾਨ, ਇੱਕ ਬੰਦਾ ਹੱਥ ਦੇ ਕੇ ਰੋਕਦਾ ਤੇ ਉਹ ਮੈਨੂੰ ਕਹਿੰਦਾ ਕਿ ਮੈਂ ਸਬਜ਼ੀ ਵੇਚਦਾ, ਕਿ ਸਬਜ਼ੀ ਵੇਚਣ ਦੇ ਲਈ ਮੈਨੂੰ ਕਿਤੋਂ ਕੁ ਸਬਜ਼ੀ ਖਰੀਦ ਕੇ ਲੈ ਕੇ ਆਉਣੀ ਹੈ ਕਿਸੇ ਪਿੰਡ ਦੇ ਵਿੱਚੋਂ, ਮੈਂ ਖੀਰੇ ਵਗੈਰਾ ਵੇਚਦਾ, ਤਾਂ ਤੂੰ ਮੇਰੇ ਨਾਲ ਚੱਲ ਸਕਦਾ? ਤਾਂ ਉਹ ਫਿਰ ਹਾਂ ਕਰ ਦਿੰਦਾ, ਕਿਉਂਕਿ ਉਹ ਕਹਿੰਦਾ ਮੈਂ ਰਿਕਸ਼ਾ ਚਲਾਉਣ ਲਈ ਘਰੋਂ ਨਿਕਲਿਆ ਸੀ ਕਿਰਾਇਆ ਵਗੈਰਾ ਕਰਨ ਲਈ, ਸਵਾਰੀ ਨਹੀਂ ਮਿਲੀ ਤਾਂ ਮੈਂ ਉਹਨੂੰ ਕਹਿ ਤਾ ਕਿ ਚਲੋ ਕੋਈ ਗੱਲ ਨਹੀਂ, ਮੈਂ ਤੇਰੀ ਸਬਜ਼ੀ ਲੈ ਆਊਂਗਾ। ਤਾਂ ਉਹ ਕਹਿੰਦਾ ਮੇਰੇ ਨਾਲ ਬੈਠਦਾ ਤੇ ਅਸੀਂ ਇਕੱਠੇ ਚਲੇ ਜਾਂਦੇ ਹਾਂ, ਤੇ ਇਕੱਠੇ ਜਾਂਦੇ ਅਸੀਂ ਹਾਈਵੇ ਤੋਂ ਇੱਕ ਪਾਸੇ ਨੂੰ ਥੱਲੇ ਨੂੰ ਉਤਰ ਜਾਂਦੇ ਹਾਂ, ਪਿੰਡਾਂ ਵੱਲ ਨੂੰ ਚਲੇ ਜਾਂਦੇ ਹਾਂ। ਉੱਥੇ ਉਹ ਦੱਸਦਾ ਕਿ ਸਬਜ਼ੀ ਦਾ ਕਾਫੀ ਜ਼ਿਆਦਾ ਕੰਮ ਚੱਲ ਰਿਹਾ ਸੀ। ਕਹਿੰਦਾ ਉਹ ਸਬਜ਼ੀ ਲੈਣ ਤੋਂ ਪਹਿਲਾਂ, ਕਿਸੇ ਤੋਂ ਸਬਜ਼ੀ ਜਿਹਤੋਂ ਲੈਣੀ ਸੀ ਉਸ ਤੋਂ ਲੈਣ ਤੋਂ ਪਹਿਲਾਂ ਉਹ ਉਹਨਾਂ ਨੂੰ ਕਿਸੇ ਨੂੰ ਫੋਨ ਕਰਦਾ, ਜਿਹੜਾ ਬੰਦਾ ਉਹ ਨਾਲ ਲੈ ਕੇ ਜਾਂਦਾ, ਜਿਹੜੀ ਸਵਾਰੀ ਹੁੰਦੀ ਹੈ। ਉਹ ਕਹਿੰਦਾ ਕਿਸੇ ਨੂੰ ਫੋਨ ਕਰਦਾ ਤੇ ਦੋ ਬੰਦੇ ਉੱਥੇ ਹੋਰ ਆ ਜਾਂਦੇ ਆ ਤੇ ਉਹ ਉੱਤਰ ਕੇ ਉਹਦੇ ਨਾਲ ਗੱਲਾਂ ਬਾਤਾਂ ਕਰਨ ਲੱਗਦਾ। ਕਹਿੰਦਾ ਮੈਂ ਵੀ ਲਵੇ ਖੜਾ ਸੀ ਤਾਂ ਅਚਾਨਕ ਹੀ ਗੱਲਾਂ ਕਰਦੇ ਕਰਦੇ ਉਹਨਾਂ ਨੇ ਮੈਨੂੰ ਦੋ ਜਣਿਆਂ ਨੇ ਫੜ ਲਿਆ ਤੇ ਜਿਹੜਾ ਰਿਕਸ਼ਾ ਚਲਾ ਮੇਰੇ ਨਾਲ ਗਿਆ ਸੀ ਰਿਕਸ਼ੇ ਦੇ ਵਿੱਚ, ਉਹਨੇ ਕਹਿੰਦਾ ਮੇਰੇ ਗਰਦਨ ਦੇ ਉੱਤੇ ਚਾਕੂ ਮਾਰਤਾ। ਕਹਿੰਦਾ ਮੈਂ ਬਹੁਤ ਜ਼ਿਆਦਾ ਰੌਲਾ ਪਾਇਆ, ਬਹੁਤ ਜ਼ਿਆਦਾ ਉਹਨਾਂ ਦੀਆਂ ਮਿੰਨਤਾਂ ਕੀਤੀਆਂ, ਪਰ ਕਹਿੰਦਾ ਕੋਈ ਵੀ ਗੱਲਬਾਤ ਸਿਰੇ ਨਹੀਂ ਲੱਗੀ, ਮੈਨੂੰ ਉਹਨਾਂ ਨੇ ਛੱਡਿਆ ਨਹੀਂ। ਕਹਿੰਦਾ ਉਹ ਜਦੋਂ ਮੈਂ ਬੇਹੋਸ਼ੀ ਦੀ ਹਾਲਤ 'ਚ ਹੋ ਕੇ ਨੀਚੇ ਗਿਰ ਗਿਆ ਤਾਂ ਉਹਨਾਂ ਨੇ ਕਹਿੰਦਾ ਮੇਰੇ ਜਿਹੜਾ ਸਮਾਨ ਸੀ ਸਾਰਾ ਉਹ ਕੱਢ ਲਿਆ, ਮੇਰੇ ਤੋਂ ਫੋਨ ਵਗੈਰਾ, ਮੇਰੇ ਪੈਸੇ ਵਗੈਰਾ ਖੋਹ ਲਏ। ਉਸ ਤੋਂ ਬਾਅਦ ਉਹਨਾਂ ਨੇ ਮੈਨੂੰ ਰਿਕਸ਼ੇ ਦੇ ਵਿੱਚ ਰੱਖਿਆ ਤੇ ਆਉਂਦੇ ਹੋਏ ਮੈਨੂੰ ਕਹਿੰਦਾ ਇੱਕ ਖੂਹ ਦੇ ਵਿੱਚ ਸਿੱਟ ਗਏ। ਉਹਨਾਂ ਨੂੰ ਇੱਦਾਂ ਸੀ ਜਾਂ ਤਾਂ ਇਹ ਮਰ ਗਿਆ ਜਾਂ ਨਹੀਂ ਮਰਿਆ ਤਾਂ ਖੂਹ ਦੇ ਵਿੱਚ ਮਰ ਜੂਗਾ। ਤਾਂ ਉਹ ਦੱਸਦਾ ਉਸ ਤੋਂ ਬਾਅਦ ਪੁਲਿਸ ਨੂੰ ਕਿ ਤੁਹਾਨੂੰ ਪਤਾ ਹੀ ਆ, ਫਿਰ ਮੈਨੂੰ ਬਾਹਰ ਕੱਢਿਆ ਗਿਆ ਉੱਥੋਂ। ਤਾਂ ਪੁਲਿਸ ਉਹਨੂੰ ਪੁੱਛਦੀ ਹੈ ਕਿ ਤੂੰ ਉਸ ਇਨਸਾਨ ਨੂੰ ਪਹਿਚਾਣ ਸਕਦਾ ਜਾਂ ਜਾਣਦਾ ਜਿਹਨੇ ਤੈਨੂੰ ਲੈ ਕੇ ਗਿਆ ਸੀ, ਜਿਹਨੇ ਤੇਰਾ ਰਿਕਸ਼ਾ ਕਿਰਾਏ ਤੇ ਕੀਤਾ ਸੀ? ਤਾਂ ਉਹ ਪੁਲਿਸ ਨੂੰ ਦੱਸਦਾ ਕਿ ਹਾਂ, ਕਿ ਉਹ ਇਨਸਾਨ ਜਿਹਨੇ ਮੈਨੂੰ ਮੇਰਾ ਰਿਕਸ਼ਾ ਬੁੱਕ ਕੀਤਾ ਸੀ ਉਹ ਦਿੱਲੀ ਹਾਈਵੇ ਦੇ ਉੱਤੇ ਹੀ ਖੀਰੇ ਵੇਚਣ ਦਾ ਕੰਮ ਕਰਦਾ, ਉਹਦਾ ਨਾਮ ਦਾਨਿਸ਼ ਆ। ਤਾਂ ਪੁਲਿਸ ਦੇ ਕੋਲ ਇੱਕ ਨਾਮ ਹੁੰਦਾ, ਇੱਕ ਜਗ੍ਹਾ ਦਾ ਪਤਾ ਹੁੰਦਾ, ਤਾਂ ਪੁਲਿਸ ਉਹਨੂੰ ਨਾਲ ਲੈਂਦੀ ਆ ਤੇ ਜਾ ਕੇ ਜਿੱਥੇ ਉਹ ਦੱਸਦਾ ਕਿ ਇੱਥੇ ਉਹ ਸਬਜ਼ੀ ਵੇਚਦਾ, ਤਾਂ ਉੱਥੇ ਹੀ ਮੌਜੂਦ ਹੁੰਦਾ। ਜਾ ਕੇ ਪੁਲਿਸ ਫਿਰ ਦਾਨਿਸ਼ ਨੂੰ ਗ੍ਰਿਫਤਾਰ ਕਰ ਲੈਂਦੀ ਹੈ।
ਹੁਣ ਇੱਕ ਸਬਜ਼ੀਆਂ ਵੇਚਣ ਵਾਲਾ ਕਤਲ ਕਿਵੇਂ ਕਰ ਸਕਦਾ ਹੈ ਨਾ? ਆਪਾਂ ਸੋਚਦੇ ਹਾਂ ਕਿ ਸਬਜ਼ੀਆਂ ਵੇਚ ਰਿਹਾ, ਉਹਨੂੰ ਕੀ ਲੈਣਾ ਕਤਲ ਕਰਕੇ, ਤੇ ਕਤਲ ਕੀਤਾ ਹੈ ਕਿਉਂ? ਪਹਿਲਾਂ ਵੀ ਦੋ ਬੰਦਿਆਂ ਦਾ ਕਤਲ ਕਰ ਚੁੱਕਿਆ ਹੈ ਨਾ, ਤੇ ਤੀਜੇ ਦੀ ਉਹਨੇ ਕੋਸ਼ਿਸ਼ ਕੀਤੀ, ਕਿਉਂਕਿ ਪੁਲਿਸ ਨੂੰ ਹੁਣ ਤੱਕ ਲੱਗਦਾ ਕਿ ਇਹ ਸੇਮ ਮਾਮਲਾ ਹੋ ਸਕਦਾ, ਕਿਉਂਕਿ ਦੋ ਮਾਮਲੇ ਗਲ ਦੇ ਉੱਤੇ ਚਾਕੂ ਮਾਰ ਕੇ ਕਤਲ ਹੋਏ ਨੇ, ਇੱਕ ਇਹ ਪਹਿਲਾਂ ਵਾਲੇ ਮਾਮਲੇ ਕਾਫੀ ਜ਼ਿਆਦਾ ਚਰਚਾ ਦੇ ਵਿੱਚ ਰਹੇ, ਤਾਂ ਇਹਨਾਂ ਨੂੰ ਵੀ ਪਤਾ ਹੀ ਸੀਗਾ ਇਹ ਪੁਲਿਸ ਸਟੇਸ਼ਨ ਦੇ ਲੋਕਾਂ ਨੂੰ। ਤੇ ਉਹ ਫਿਰ ਉਹਨਾਂ ਨੂੰ ਗ੍ਰਿਫਤਾਰ ਕਰਦੀ ਆ ਪੁਲਿਸ। ਪੁਲਿਸ ਗ੍ਰਿਫਤਾਰ ਕਰਕੇ ਉਹ ਤੋਂ ਪੁੱਛਦੀ ਆ, ਤੇ ਜਿਹੜੇ ਦੋ ਬੰਦੇ ਹੋਰ ਉਹਦੇ ਨਾਲ ਹੁੰਦੇ ਆ, ਫਿਰ ਉਹ ਵੀ ਫੜੇ ਜਾਂਦੇ ਆ। ਤਾਂ ਤਿੰਨਾਂ ਨੂੰ ਪੁੱਛ ਕੇ ਫਿਰ ਪੁੱਛਗਿੱਛ ਕੀਤੀ ਜਾਂਦੀ ਆ, ਪੁਲਿਸ ਮਤਲਬ ਕਿ ਫੜ ਕੇ ਫਿਰ ਪੁੱਛਗਿੱਛ ਕੀਤੀ ਜਾਂਦੀ ਆ। ਫੜ ਕੇ ਉਹਨਾਂ ਨੂੰ ਗ੍ਰਿਫਤਾਰ ਕਰਨ ਤੋਂ ਬਾਅਦ ਤਾਂ ਫਿਰ ਉਹ ਜਿਹੜੀਆਂ ਗੱਲਾਂ ਦੱਸਦੇ ਆ, ਉਹ ਆਪਾਂ ਨੂੰ ਹੈਰਾਨ ਵੀ ਕਰ ਸਕਦੀਆਂ ਤੇ ਸੋਚਣ ਲਈ ਮਜਬੂਰ ਵੀ ਕਰ ਦਿੰਦੀਆਂ ਨੇ, ਕਿਉਂਕਿ ਉਹ ਦੱਸਦੇ ਆ ਕਿ ਮੈਂ ਸਬਜ਼ੀ ਵੇਚਣ ਦਾ ਕੰਮ ਕਰਦਾ, ਪਰ ਮੈਨੂੰ ਨਸ਼ਾ ਕਰਨ ਦੀ ਆਦਤ ਪੈ ਗਈ, ਨਸ਼ਾ ਮੇਰਾ ਪੂਰਾ ਨਹੀਂ ਹੁੰਦਾ ਸੀ, ਤਾਂ ਮੇਰੇ ਨਾਲ ਦੋ ਬੰਦੇ ਹੋਰ ਸੀ, ਤਾਂ ਇੱਕ ਦਿਨ ਅਸੀਂ ਸੋਚਿਆ ਕਿ ਆਪਾਂ ਲੁੱਟਾਂ ਖੋਹਾਂ ਕਰਨ ਲੱਗ ਜਾਂਦੇ ਹਾਂ। ਤੇ ਅਸੀਂ ਫਿਰ ਇੱਕ ਦਿਨ ਕਹਿੰਦੇ ਲੁੱਟ ਖੋਹ ਦੇ ਚੱਕਰ 'ਚ ਇੱਕ ਬੰਦੇ ਤੋਂ ਲੁੱਟ ਖੋਹ ਕਰਨ ਲੱਗੇ, ਉਹਦਾ ਗਲ ਕੱਟਤਾ ਤੇ ਉਹ ਮਰ ਗਿਆ। ਸਾਨੂੰ ਲੱਗਿਆ ਕਿ ਇਹ ਤਰੀਕਾ ਹੀ ਠੀਕ ਆ, ਜੇ ਬੰਦਾ ਜਿਉਂਦਾ ਰਹਿ ਗਿਆ ਤਾਂ ਆਪਾਂ ਨੂੰ ਫੜਾ ਵੀ ਸਕਦਾ। ਤੇ ਉਹ ਕਹਿੰਦੇ ਅਸੀਂ ਫਿਰ ਕਿਸੇ ਨੂੰ ਮਾਰ ਦਿੰਦੇ ਸੀ, ਉਹਦਾ ਗਲਾ ਕੱਟ ਦਿੰਦੇ ਸੀ ਤੇ ਉਹ ਤੋਂ ਲੁੱਟ ਖੋਹ ਕਰ ਲੈਂਦੇ ਸੀ। ਉਹਨਾਂ ਨੇ ਹੁਣ ਤੱਕ ਦੋ ਮਾਰਤੇ ਸੀ, ਤੀਜਾ ਵੀ ਮਾਰ ਹੀ ਦਿੱਤਾ ਸੀ ਆਪਣੇ ਉਹਨਾਂ ਨੇ ਆਪਣੇ ਆਪ 'ਚ ਤਾਂ, ਪਰ ਉਹ ਵਿਚਾਰਾ ਬਚ ਜਾਂਦਾ, ਉਹਦੀ ਕਿਸਮਤ ਚੰਗੀ ਹੁੰਦੀ ਹੈ। ਤੇ ਹੁਣ ਤੁਸੀਂ ਸੋਚ ਸਕਦੇ ਹੋ ਕਿ ਇੱਕ ਨਸ਼ਾ ਕਰਨ ਵਾਸਤੇ ਬੰਦੇ ਕਤਲ ਤੱਕ ਕਰ ਦਿੰਦੇ ਆ ਨਾ। ਉਹ ਬੰਦੇ ਦੀ ਕਿਸਮਤ ਚੰਗੀ ਹੁੰਦੀ ਆ ਕਿ ਉਹ ਬਚ ਜਾਂਦਾ, ਖੂਹ ਦੇ ਵਿੱਚੋਂ ਪੁਲਿਸ ਕੱਢ ਲੈਂਦੀ ਆ, ਇਹਨਾਂ ਦੇ ਨੱਥ ਪਾਈ ਜਾਂਦੀ ਆ, ਪਰ ਜੇ ਉਹ ਨਾ ਬਚਦਾ ਪਤਾ ਨਹੀਂ ਕਿੰਨੇ ਕੁ ਹੋਰ ਇਹਨਾਂ ਨੇ ਮਾਰ ਦੇਣੇ ਸੀ। ਹੁਣ ਇੱਕ ਗਰੀਬ ਬੰਦਾ ਵੀ ਨਸ਼ੇ ਦੇ ਵਿੱਚ ਇੰਨਾ ਜ਼ਿਆਦਾ ਫਸ ਚੁੱਕਿਆ ਕਿ ਉਹ ਆਪਣਾ ਨਸ਼ਾ ਪੂਰਾ ਕਰਨ ਲਈ ਹੋਰ ਕਰੇ ਕੀ, ਉਹ ਇੱਦਾਂ ਦੇ ਕਾਂਡ ਕਰਨ ਲੱਗ ਜਾਂਦਾ। ਫਿਰ ਇੱਦਾਂ ਦੇ ਚੀਜ਼ਾਂ ਆਪਾਂ ਨੂੰ ਰੋਜ਼ ਅਕਸਰ ਸਾਹਮਣੇ ਆਉਂਦੀਆਂ ਕਿ ਲੁੱਟਾਂ ਖੋਹਾਂ ਵੱਧ ਗਈਆਂ, ਉਹ ਇਹੀ ਕਾਰਨ ਆ, ਨਸ਼ਾ ਪੂਰਾ ਨਹੀਂ ਹੁੰਦਾ, ਪੈਸਾ ਹੈ ਨਹੀਂ ਤੇ ਲੋਕਾਂ ਨੂੰ ਲੁੱਟ ਕੇ ਨਸ਼ਾ ਕੀਤਾ ਜਾਂਦਾ। ਤਾਂ ਫਿਰ ਉਹ ਹੁਣ ਜਿਹੜੇ ਤਿੰਨੇ ਨੇ, ਇੱਕ ਦਾਨਿਸ਼ ਤੇ ਨਾਲ ਉਹਦੇ ਜਿਹੜੇ ਦੋ ਦੋਸਤ ਸੀਗੇ, ਉਹ ਤਿੰਨੇ ਹੁਣ ਪੁਲਿਸ ਦੀ ਹਿਰਾਸਤ ਦੇ ਵਿੱਚ ਨੇ। ਤਾਂ ਉਹਨਾਂ ਦੇ ਉੱਤੇ ਹੁਣ ਮੁਕੱਦਮਾ ਚੱਲ ਰਿਹਾ ਤੇ ਉਹ ਬੰਦਾ ਜਿਹਦਾ ਜਿਹਨੂੰ ਖੂਹ ਦੇ ਵਿੱਚ ਸਿੱਟਿਆ ਸੀ, ਹੁਣ ਸਹੀ ਸਲਾਮਤ ਹੈ। ਤੇ ਇਹ ਸੀ ਅੱਜ ਦੀ ਵੀਡੀਓ, ਕਿਵੇਂ ਦੀ ਲੱਗੀ ਸਾਨੂੰ ਜਰੂਰ ਦੱਸਿਓ। ਆਪਾਂ ਮਿਲਾਂਗੇ ਕਿਸੇ ਹੋਰ ਵੀਡੀਓ ਦੇ ਵਿੱਚ, ਤਦ ਤੱਕ ਲਈ ਤੁਹਾਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।